ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਾਲੀਏ ਵਾਲੇ ਦੇ ਵਿੱਚ। ਕਾਲੀਏ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਚੋਟੀਆਂ ਕਲਾਂ ਵੀ ਇਸ ਪਿੰਡ ਦੇ ਨੇੜੇ ਆ, ਦੌਲਤਪੁਰਾ ਵੀ ਨੇੜੇ ਆ ਇਸ ਪਿੰਡ ਦੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੱਝ ਵਿਕਾਊ ਆ, ਬਿਲਕੁਲ ਤਾਜ਼ੀ ਸੂਈ, ਕੁਝ ਕੁ ਦਿਨਾਂ ਦੀ ਸੂਈ ਆ। ਬੱਚਾ ਇਹਦਾ ਜਿਹੜਾ ਉਹ ਮਰ ਗਿਆ ਮਿੱਤਰੋ, ਮੂਹੜੇ ਤੇ ਆਉਂਦੀ ਆ, ਮੂਹੜਾ ਬਣਾਇਆ ਹੋਇਆ, ਉਹ ਤੁਹਾਨੂੰ ਮਿਲ ਜੂਗਾ ਨਾਲ ਕਰਮ ਵਾਲੀ ਦੇ। ਔਰ ਮੈਂ ਲੇਵੇ ਭਾਂਡੇ ਲੋਕੇ ਦੀ ਰਿਪੋਰਟ ਆ, ਤੋਰ ਕੇ ਤੁਹਾਨੂੰ ਦਿਖਾ ਦੂੰਗਾ, ਸਾਰੀ ਜਾਣਕਾਰੀ ਲੈ ਦਿੰਦਾ ਮੈਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ ਵੀਰੇ, ਖੋਲੀ।
ਹਾਂਜੀ, ਹਾਂਜੀ, ਵਧੀਆ ਜੀ।
ਘਰ ਪਰਿਵਾਰ ਸਾਰੇ?
ਠੀਕ ਹੈ ਜੀ, ਠੀਕ ਹੈ ਜੀ।
ਚਲੋ ਸ਼ੁਕਰ ਹੈ ਬਾਈ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਨਾਮ ਆਪਣਾ ਤਰਸੇਮ ਸਿੰਘ।
ਤਰਸੇਮ ਸਿੰਘ।
ਹਾਂਜੀ।
ਅੱਛਾ ਤਰਸੇਮ ਬਾਈ, ਮੈਂਹ ਵੇਚਣੀ ਇੱਕ ਆਪਾਂ, ਹਨਾ?
ਹਾਂਜੀ, ਹਾਂਜੀ। ਇਹ ਬਾਈ ਐਤਕੀਂ ਚੌਥੇ ਸੂਏ ਸੂਈ।
ਚੌਥੇ ਸੂਏ ਸੂਣਾ ਹੈ ਕਿ ਸੂਈ ਹੋਈ ਹੈ?
ਸੂਪੀ ਜੀ। ਹਾਂਜੀ।
ਕਿੰਨਾ ਦਿਨ ਹੋ ਗਿਆ ਅੱਜ ਸੂਈ ਨੂੰ ਇਹਨੂੰ ਬਾਈ?
ਇਹਨੂੰ ਅੱਜ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਇਹਦਾ ਫਿਰ ਉਹ ਮਰ ਗਿਆ ਸੂੰਦਿਆਂ ਸਾਰ?
ਹਾਂਜੀ, ਹਾਂਜੀ, ਹਾਂਜੀ।
ਪਾਣੀ ਪੂਣੀ ਪੈ ਗਿਆ, ਕੀ ਕਰਨਾ?
ਹਾਂ, ਮੂੰਹ 'ਚ ਪਾਣੀ ਪੈ ਗਿਆ ਸੀ।
ਮੂੰਹ 'ਚ ਪਾਣੀ ਪੈ ਗਿਆ।
ਹਾਂਜੀ।
ਅੱਛਾ, ਹੁਣ ਦੁੱਧ ਕਿੰਨੇ ਤੇ ਚੱਲਦੀ ਪਈ ਆ?
ਦੁੱਧ ਬਾਈ ਸਹੀ ਜਿਹੜਾ ਦੁੱਧ ਥੱਲੇ 7.5 ਕਿਲੋ ਦੁੱਧ।
7.5 ਕਿਲੋ ਦੁੱਧ ਜਿਹੜਾ ਚੋਣ ਵਾਲਾ ਚੁਆਊਗੀ ਕਰਮ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸੀਲ ਆ ਚੋਣ ਚਾਣ?
ਹਾਂ, ਪੂਰੀ ਜੀ, ਪੂਰੀ, ਪੂਰੀ।
ਜੇ ਹੁਣ ਬੱਚਾ ਮਰਿਆ, ਮਤਲਬ ਚੋਣੇ ਕਿਵੇਂ ਫਿਰ ਇਹਨੂੰ?
ਬਸ ਐਂ ਜੇ ਮੂਹਰਾ ਮੂਹਰੇ ਕਰ ਦਿਓ, ਉਵੇਂ ਮਿਲ ਪੈਂਦੀ, ਜੇ ਪਹਾੜੇ ਤੇ ਪਾਉਣੀ ਤਾਂ ਉਵੇਂ ਮਿਲ ਪੈਂਦੀ, ਜਿਵੇਂ ਮਰਜ਼ੀ ਕਰ।
ਵੀ ਕਹਿਣ ਤੋਂ ਭਾਵ ਆਪਦੇ ਤੇ ਡਿਪੈਂਡ ਆ, ਦੋਆਂ ਚਾਰਾਂ ਦਿਨਾਂ ਚ ਪਹਾੜੇ ਤੇ ਫੁੱਲ ਆ ਜਾਊਗੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਇਹਦਾ ਜੀ 72,000।
72,000 ਰੁਪਏ, ਮਾਣ ਤਾਣ ਵਿੱਚੋਂ?
ਹਾਂ, ਕਰ ਦਿਆਂਗੇ।
ਲੈ ਵੀ ਮਿੱਤਰੋ, 72,000 ਰੁਪਇਆ ਇਹਦੀ ਡਿਮਾਂਡ ਆ। 7.5 ਕਿਲੋ ਦੁੱਧ ਚੋਣ ਵਾਲਾ ਕੰਡੇ ਦੇ ਉੱਤੇ ਆਂਦਾ ਕਰਮ ਵਾਲੀ ਦਾ ਮਿੱਤਰੋ। ਸੂਈ ਸਵਾਈ ਆ, 15 ਦਿਨਾਂ ਦਾ ਇਹਦਾ ਸੂਆ ਵਾ। ਬੱਚਾ ਜਿਹੜਾ ਇਹਦਾ ਮਰ ਗਿਆ, ਮੂਹੜਾ ਟੰਗਿਆ ਹੋਇਆ ਪਾਸੇ ਤੇ, ਆਪਾਂ ਤੁਹਾਨੂੰ ਜਿਹੜਾ ਸਕਰੀਨ ਦੇ ਵਿੱਚ ਨਹੀਂ ਲੈ ਸਕਦੇ ਮਿੱਤਰੋ। ਤੋਰ ਕੇ ਦਿਖਾਤੀ ਆ, ਚਵਾਈ ਚੂਈ ਦੀ ਓਕੇ ਆ ਜਮਾਂ। ਨੰਬਰ ਦੱਸੀਂ ਬਈ।
ਨੰਬਰ ਦੱਸ, ਨਵਾਂ ਨੰਬਰ ਜਿਹੜਾ।
90566।
90566।
11110।
11110, 90566 11110, 90566 90।
ਹਾਂਜੀ।
11110 ਬਾਈ ਦਾ ਨੰਬਰ ਆ ਮਿੱਤਰੋ, ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਜਿਹੜਾ ਲੱਗਦਾ ਬਾਈ ਨੂੰ ਮੋਗਾ। ਧੰਨਵਾਦ।